ਕੱਟੀਆਂ ਵੱਛੀਆਂ ਦਾ ਇੱਕ ਦਿਨ ਦਾ ਇੱਕ ਕਿੱਲੋ ਵਧੂਗਾ ਵੇਟ ਇਸ ਫੀਡ ਨਾਲ। ਦੇਖੋ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਜੇ ਤੁਸੀਂ ਵੀ ਕਾਫ ਨੂੰ ਆਪਦੇ ਕੱਟੀ ਵੱਛੀ ਨੂੰ ਜਲਦੀ ਤਿਆਰ ਕਰਨਾ ਹੈ, ਸੋਲਾਂ ਸਤਾਰਾਂ ਮਹੀਨਿਆਂ 'ਚ ਤੁਸੀਂ ਕੱਟੀ ਤਿਆਰ ਕਰਨੀ ਆ ਤੇ ਦਸਾਂ ਬਾਰਾਂ ਮਹੀਨਿਆਂ ਦੇ ਵਿੱਚ ਵੱਛੀ ਤਿਆਰ ਕਰਨੀ ਹੈ, ਤਾਂ ਤੁਸੀਂ ਆਹ ਫੀਡ ਫਾਰਮੂਲਾ ਵਰਤ ਲਿਓ। ਕਾਫ ਸਟਾਰਟਰ ਫੀਡ ਤੁਸੀਂ ਸ਼ੁਰੂ ਕਰਨੀ ਹੈ ਜ਼ੀਰੋ ਤੋਂ ਤਿੰਨ ਮਹੀਨਿਆਂ ਤੱਕ, ਫਿਰ ਕਾਫ ਗਰੋਵਰ ਫੀਡ ਸ਼ੁਰੂ ਕਰਨੀ ਹੈ ਤੁਸੀਂ ਚਾਰ ਤੋਂ ਛੇ ਮਹੀਨਿਆਂ ਤੱਕ, ਫਿਰ ਹੀਫਰ ਫੀਡ ਸ਼ੁਰੂ ਕਰਨੀ ਹੈ ਤੁਸੀਂ ਸੱਤ ਤੋਂ ਦਸ ਮਹੀਨਿਆਂ ਤੱਕ, ਫਿਰ ਡਰਾਈ ਫੀਡ ਆ ਗਈ ਵੱਛੀਆਂ ਤੇ ਵੱਡੀਆਂ ਗਾਵਾਂ ਲਈ ਗਿਆਰਾਂ ਮਹੀਨਿਆਂ ਤੋਂ ਬਾਅਦ। ਇਹ ਤੁਸੀਂ ਸੂਣ ਤੱਕ ਫੀਡ ਸ਼ੁਰੂ ਰੱਖਣੀ ਆ। ਇਹ ਫੀਡ ਫਾਰਮੂਲੇ ਸਾਰੇ ਇਹਦੇ ਵਿੱਚ ਆਪਾਂ ਦੇ ਦਿਆਂਗੇ ਵੀਡੀਓ ਦੇ ਵਿੱਚ, ਉਸ ਤੁਸੀਂ ਉਸ ਉਸ ਤਰ੍ਹਾਂ ਤੁਸੀਂ ਤਿਆਰ ਕਰ ਸਕਦੇ ਹੋ। ਸਰਦੀ ਵਾਲੇ, ਗਰਮੀ ਵਾਲੇ, ਸਾਰੇ ਤਰ੍ਹਾਂ ਦੇ ਫੀਡ ਫਾਰਮੂਲੇ ਇਹ ਇਹ ਡਾਕਟਰ ਜੀਵਨ ਗੁਪਤਾ ਜੀ ਦੀ ਕਿਤਾਬ ਦੇ ਵਿੱਚ ਲਿਖੇ ਹੋਇਆ। ਦੋਸਤੋ, ਜੇ ਤੁਸੀਂ ਵੀ ਹਜੇ ਤੱਕ ਕਿਤਾਬ ਨਹੀਂ ਮੰਗਵਾਈ ਤਾਂ ਇਹ ਕਿਤਾਬ ਜ਼ਰੂਰ ਮੰਗਵਾ ਕੇ ਇੱਕ ਵਾਰੀ ਪੜ੍ਹ ਕੇ ਦੇਖਿਓ, ਤੁਹਾਡਾ ਪੰਜਾਹ ਪਰਸੈਂਟ ਖਰਚਾ ਘੱਟ ਜਾਣਾ। ਤੇ ਵੀਡੀਓ ਸ਼ੇਅਰ ਕਰ।